ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਸੱਜਣੋ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ। ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਸ਼ਮਸ਼ੇਰ ਕੋਲ ਪਹੁੰਚੇ, ਸ਼ੇਰੇ ਕੋਲ ਕਰਦੇ ਹਾਂ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਬਾਈ ਸ਼ਮਸ਼ੇਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਕਿਰਪਾ ਰਹਿਣ ਤੇ।
ਹਾਂਜੀ, ਵਧੀਆ ਵਧੀਆ ਮਹਾਰਾਜ।
ਚੜ੍ਹਦੀ ਕਲਾ, welcome ਤੁਹਾਨੂੰ।
ਹਾਲ ਤੁਹਾਨੂੰ welcome ਕੇ।
ਆਹ ਦਿਨ 10 ਪੈ ਗਏ ਨਾ।
ਹਾਂਜੀ ਹਾਂਜੀ, ਵਧੀਆ ਵਧੀਆ ਮਹਾਰਾਜ।
ਹੋਰ ਭਰਾ ਆਨੰਦ ਆ?
ਆਨੰਦ ਆ ਜੀ, ਆਨੰਦ ਆ।
ਠੀਕ ਹੈ, ਦੋ ਪਸ਼ੂ ਡਿਟੇਲ ਕਰੀਏ ਸਾਂਝੀ ਇੱਕ ਪਿੰਡ।
ਹਾਂਜੀ ਹਾਂਜੀ, ਦੋ ਜੀ। ਹਾਂਜੀ ਹਾਂਜੀ, ਤੇ ਵੈੜ ਦੂਜੇ ਸੂਏ ਸੂਣ ਵਾਲੀ।
ਨਹੀਂ ਨਹੀਂ, ਪਿੰਡ ਪਹਿਲਾਂ ਦੱਸੀਏ।
ਪਿੰਡ ਜੀ, ਪਿੰਡ ਆਪਣਾ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂ, ਜ਼ਿਲ੍ਹਾ, Mobile number.
9779721242।
ਠੀਕ ਆ।
ਹਾਂਜੀ,
ਤੇ ਦੋ ਪਸ਼ੂਆਂ ਦੀ ਡਿਟੇਲ ਕਰਨੀ ਸਾਂਝੀ, ਤੇ ਦੂਜਾ ਮੇਰਾ ਵੀਰ ਝੋਟੀ ਨੀਲੀ ਰਾਵੀ ਤੋਂ ਕਰੀਏ ਤੇ ਵੈੜ ਤੋਂ ਕਰੀਏ?
ਦੇਖ ਲਓ, ਜੇ ਤੋਂ ਆਂਦੇ ਉਹ ਤੋਂ ਕਰ ਲੈਨੇ ਆ।
ਠੀਕ ਆ। ਤੇ ਐ ਨੂੰ ਤੋਰ ਦਈਏ ਲੰਮੀਆਂ ਤੇ ਬਾਹਰ ਕੱਢਣੀਆਂ ਬਾਈ ਜੀ।
ਹਾਂ ਹਾਂ, ਬਾਹਰ ਨਾ ਕੱਢ ਗਏ,
ਮੈਂ ਤਾਂ ਐ ਨੂੰ ਕਰ ਦਈਏ ਤੇ ਬਾਹਰ ਕੱਢਣੀਆਂ ਹੀ।
ਦੇਖ ਲਓ, ਐਨੂੰ ਕਰ ਦਿੰਦੇ ਫਿਰ।
ਹਾਂ ਠੀਕ ਆ, ਖੁੱਲ ਗਏ।
ਹਾਂਜੀ ਹਾਂਜੀ, ਗਾਂ ਕੱਢ ਕੇ ਪਹਿਲਾਂ
ਉਹਨੂੰ ਲਾਇਆ ਪਈ ਇਹਨੂੰ, ਐ ਨੂੰ ਕਰਦੇ ਹਾਂਜੀ।
ਬਾਹਰ ਕੱਢਦੇ ਨਹੀਂ ਤਾਂ ਬਾਹਰ ਕੱਢ।
ਲਓ ਜੀ ਸੱਜਣੋ, ਬਾਹਲੀ ਜਿਆਦੀ ਚੰਗੀ ਸੂਆ ਬਈ। ਕਿਣਵਾ ਹੋ ਗਈ?
ਹਾਂਜੀ, ਆਪਾਂ ਸੰਧੂ ਸਾਹਿਬ ਲਿਆਂਦੀ, ਉਹਨਾਂ ਦੂਜਾ ਗਿਆ, ਤੀਜਾ ਵੀ ਹੋ ਸਕਦਾ। ਬਾਕੀ ਦੁੱਧ 20 ਕਿਲੋ ਕੱਢਣ ਵਾਲੀ ਆ।
ਤੀਜਾ ਵੀ 20 ਕਿਲੋ।
ਹਾਂਜੀ ਹਾਂਜੀ, 20 ਕਿਲੋ ਦੁੱਧ ਕੱਢ ਜੂਗੀ।
ਵਾਕਿਆ ਯਾਰ ਵਾਹ ਵੈੜ।
ਹਾਂਜੀ ਹਾਂਜੀ, ਇਹ ਨਹੀਂ ਕੋਈ ਗੱਲ। ਕੱਦ ਵਜਨ ਫੁੱਲ ਤੇ ਹਜੇ ਦਿਨ ਲੈ ਜੂਗੀ 7-8।
7-8 ਲੈ ਜਾਣੀ, ਕ੍ਰੋਸ ਜੀ ਵਹਿੜ ਆ,
ਹਾਂਜੀ ਹਾਂਜੀ, ਤੇ ਬਾਕੀ ਮੁੱਲ ਬੜਾ ਮਿੱਠਾ ਜੋ।
ਲੋਲੀ ਪੁੱਲੀ ਜੀ ਦੇ ਵਿੱਚ ਆ ਜਾਂਦੀ ਨਾ, ਢਿੱਲ ਢੁੱਲ ਕਾਫੀ ਪਈ ਆ।
ਹਾਂਜੀ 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 ਹਾਂਜੀ,
ਲਓ ਜੀ, ਤੇ ਰੇਟ ਬਾਈ ਜੀ ਫਿਰ ਕੀ ਕਰ ਦਈਏ ਇਹਦਾ ਫਿਕਸ ਜਿਹਾ?
ਰੇਟ ਦੇ ਦਈਏ 60,000 ਦੀ ਭਾਜੀ।
ਹਾਂ ਚਾਹੀਦੀ ਆ, ਚਾਹੀਦੀ 60 ਦੀ।
ਹਾਂਜੀ ਹਾਂਜੀ, ਹਾਂ ਨਾ ਦੋ ਘੱਟ ਦੇ ਦਈਏ ਜੀ।
ਹਾਂ ਨਾ 55 ਦੀ ਜੈਸ ਨੋ ਕਰਦੀ, ਵਾਹਵਾ ਦਿਨ ਹੋ ਗਏ ਹਨਾ।
ਚਲੋ ਹੋ ਗਈ 55 ਦੀ। ਪਰ ਇਹ ਆ ਵੀ ਬਾਕੀ ਇਹ ਚੱਕਰ ਹੈਗਾ, ਹੁਣ ਫਿਰ ਇਹ ਚ ਭੰਨ ਤੋੜ ਨਹੀਂ ਹੋਣੀ 55 ਚ ਮਹਾਰਾਜ।
ਨਹੀਂ ਹੋਣੀ। ਹਾਂ ਲਓ ਜੀ, 55,000 ਦੀ ਸੱਜਣੋ ਜੈਸ ਨੋ ਹੀ ਆ ਤੇ ਵੈੜ ਚੰਗੀ ਆ, ਲਾ ਦੇ ਮਾੜੀ ਜੀ ਪਰਾਂ ਨੂੰ।
ਹਾਂਜੀ ਹਾਂਜੀ
ਕਿਆ ਬਾਤ ਹੈ, ਵੱਡੀ ਆ।
ਹਾਂਜੀ, ਤੋਰ ਦੀ ਇੱਕ ਦੀ।
ਤੋਰ ਦੇ ਫੇਰ ਚੈੱਕ ਹੀ ਕਰਵਾ ਦੇ ਫੇਰ ਵੀ।
ਇਹ ਨਹੀਂ ਕੋਈ ਭੈਣ ਭਰਾ ਇੱਥੇ ਆ ਕੇ ਆਖੇ ਵੀ ਕੱਦ ਛੋਟਾ ਏ। ਹਾਂਜੀ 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 ਹਾਂਜੀ, ਬਾਕੀ ਗਰਮੀ ਨਹੀਂ ਇਹਨੇ ਮਨਾਉਣੀ।
ਹਾਂ ਫੇਰ ਕੱਦ ਵਿਖਾ ਦਈਏ। ਥਣ ਤੇ ਮੱਝਾਂ ਵਾਲਾ ਲੱਗਾ। ਕਿਆ ਬਾਤ ਹੈ, ਨਹੀਂ ਮਨਾਉਣੀ। ਲਾਇਆ ਬਈ।
ਦੁੱਧ ਇਹਦਾ ਮੱਝ ਵਰਗਾ ਹੋਣਾ।
ਹਾਂ ਇਹ ਤਾਂ ਉੱਤੇ ਕੀ ਨਰਖ ਪਰਖ ਹੋਏ ਨਹੀਂ ਤਸੱਲੀ।
ਹਾਂਜੀ ਹਾਂਜੀ
ਦੂਰੀ ਰਾਪਾ ਤਰਵਾਤੀ ਇਸੇ ਕਰਕੇ ਕੱਦ ਕੁੱਦ ਪੂਰਾ ਵੱਡਾ।
ਹਾਂਜੀ ਹਾਂਜੀ,
ਥਣ ਵੇਖੋ ਮੱਝਾਂ ਵਾਲਾ, ਦਿਨ 8 ਖੁੱਲੇ 10 ਲੈ ਜੇ ਤੇ 55 ਦੀ ਜੈਸ ਨੋ। ਅੱਗੇ ਆ ਗਈ ਕੱਟੀ ਨੀਲੀ ਰਾਵੀ ਦੀ ਖੀਰੀ ਹਨਾ।
ਪਿਓਰ ਨੀਲੀ ਰਾਵੀ, ਖੀਰੀ, ਮੂੰਹੋਂ ਵੀ ਖੀਰੀ, ਮੂੰਹੋਂ ਵੀ ਖੀਰੀ।
ਖੋਲ ਦੇ ਮੇਰਾ ਵੀਰ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਹਨ।
ਨਿਸ਼ਾਨੀਆਂ ਸਾਰੀਆਂ ਤੂੰ ਤੇ ਵੀ ਸਾਰੀਆਂ ਹੀ ਆ, ਨਿਸ਼ਾਨੀਆਂ ਤੋਂ ਨਹੀਂ ਕੋਈ ਕਹਿ ਸਕਦਾ।
ਹਾਂ
ਥੋੜਾ ਜਿਹਾ ਨਾ ਝੱਬੂ ਪਾਇਆ ਤੇ ਡਰਦੀ ਥੋੜਾ ਜਿਹਾ ਇੱਕ ਦਿਨ ਕਰ।
ਔਲ ਧਲਿਆਰੇ ਦੀ ਪਸ਼ੂ ਕਰਦਾ ਨਾ।
ਹਾਂਜੀ ਹਾਂਜੀ,
ਲਓ ਜੀ, ਲੈ ਆਓ ਬਾਈ, ਲੈ ਆਓ।
ਲਓ ਜੀ, ਤਲਿਆਰੇ ਮੋਰੀ ਦੀ ਜਦੋਂ ਪਾਈਏ ਨਾ ਫਿਰ ਬੱਚੇ ਨੂੰ ਤੇ ਬੱਚਾ ਕਰਦਾ ਹੈ ਨਾ।
ਆ ਜਾ ਆ ਜਾ। ਹਾਂਜੀ ਹਾਂਜੀ।
ਬਿਲਕੁਲ।
ਕਰਦੀ ਥੋੜਾ ਜਿਹਾ ਥੋੜਾ ਜੀ ਕਰਦੀ ਬਾਕੀ
ਤਲਿਆਰੀ ਦੀ ਔਲ ਕਰਨੀ ਕਰਨੀ ਬਾਈ ਇਹਨੇ।
ਬਾਕੀ ਮੁਖੜਾ ਮਖੜਾ ਵੇਖੋ ਕਿੱਡਾ ਸੋਹਣਾ।
ਤੇ ਬਿਲਕੁਲ ਬਿਲਕੁਲ। ਮੁਖੜਾ ਵਿਖਾਉਣੇ ਜਿਹੜਾ ਥਣ ਲੇਵਾ ਵਿਖਾ ਰਹੀ ਹੈ ਨਾ।
ਸਾਹਮਣੇ ਆ।
ਬਿਲਕੁਲ ਚਾਰ ਥਣ ਆ ਹਨਾ।
ਹਾਂਜੀ, ਆਹ ਇੱਧਰ ਦੇਖੋ, ਪੂਰੇ ਐ ਵਿਰਲਾਂ ਦੇ ਮੋਟਾ ਥਣ, ਫਿਰ ਇਹ ਨਹੀਂ ਨਿਗਾਹ ਨਿਗਾਹ ਥਣ ਹੋਊਗਾ।
ਤੇ ਹੁਣ ਮੁਖੜਾ ਵਿਖਾਓ। ਐ ਨੂੰ ਪੱਠਿਆਂ ਚੋਂ ਨਹੀਂ ਮੂੰਹ ਪੁੱਟਦੀ ਹੈ।
ਹਾਂਜੀ ਹਾਂਜੀ, ਹੁਣੇ ਆਈ ਨਾ ਜੀ, ਅਜੇ ਆਈ ਹੋਣੀ ਅਜੇ।
ਅੱਛਾ, ਬਿਲਕੁਲ ਹੁਣੇ ਆਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਬਾਈ ਕੀ ਕਰਤਾ ਜੀ?
ਦੇ ਦਈਏ ਸੰਧੂ ਸਾਹਿਬ 40,000 ਦੀ,
ਪਿਆਰ ਮੁਹੱਬਤ ਕਰਕੇ
37,000 ਦੀ ਦੇ ਦਾਂਗੇ। ਹਾਂ ਨਹੀਂ,
35 ਦੀ ਨਾ ਕਰ ਦਈਏ, ਜਾਣ ਦੇ 35 ਹਨਾ।
ਚਲੋ ਵੇਖ ਲਓ, 35 ਦੇ ਦਿਓ।
ਗਾਂ
ਬਾਕੀ ਇਹ ਆ ਵੀ ਇਹਨੇ ਦੂਣ ਦੂਣ ਤੋਂ ਵੀ ਦੂਣ ਦੇਣੀ ਆ।
ਹਾਂ, ਗਾਂ 55 ਕੱਟੀ 35, ਮੇਲਾ ਲੁੱਟ ਲਿਓ।
ਹਾਂਜੀ ਹਾਂਜੀ ਹਾਂਜੀ।
ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ, ਬਾਈ ਸ਼ਮਸ਼ੇਰ ਕੋਲ। ਸਤਿ ਸ਼੍ਰੀ ਅਕਾਲ।